ਹਾਊਸ ਦੇ ਵਿੱਚ ਸਾਡਾ ਹਾਊਸ ਨਹੀਂ ਹੈਗਾ। 15 ਦੇ ਵਿੱਚੋਂ ਬਾਅਦ ਚੋਂ 20 ਦੀ ਇਲੈਕਸ਼ਨ ਤੋਂ ਬਾਅਦ ਇਲੈਕਸ਼ਨ ਨਹੀਂ ਹੋਈ ਹੈਗੀ। ਇਹ ਬਹੁਤ ਵੱਡੀ ਪ੍ਰੋਬਲਮ ਆ, ਕਿਉਂਕਿ ਇਸ ਕਰਕੇ ਪ੍ਰੋਬਲਮ ਆ, ਵਿਕਾਸ ਦੇ ਕੋਈ ਕੰਮ ਨਹੀਂ ਹੋ ਰਹੇ। ਕੋਈ ਨਿਕੰਮੀ ਸਰਕਾਰ ਆ ਗਈ ਆ ਜਿਹੜੀ 3 ਸਾਲਾਂ ਤੋਂ ਵਿਕਾਸ ਦਾ ਕੰਮ ਦੇਖੋ, ਚਾਹੇ ਕੋਈ ਸੜਕ ਲਾ ਲਓ, ਚਾਹੇ ਕੋਈ ਗਲੀਆਂ ਨਾਲੀਆਂ ਲਾ ਲਓ, ਚਾਹੇ ਤੁਸੀਂ ਸਟਰੀਟ ਲਾਈਟ ਲਾ ਲਓ। ਜੇ ਕੋਈ ਸਟਰੀਟ ਲਾਈਟ ਦਾ ਮੈਸੇਜ ਲਾਉਂਦੇ ਆ ਤੇ ਉਹ ਕਹਿੰਦੇ ਕਿ ਸਾਡੇ ਕੋਲ ਸਮਾਨ ਹੈ ਨਹੀਂਗਾ। ਨਹੀਂ ਮਿਲਿਆ ਹੈਗਾ, ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈ। ਇਸ ਵੇਲੇ ਸ਼ਹਿਰ ਦਾ ਹਾਲ ਦੇਖੋ, ਸਭ ਤੋਂ ਮਾੜਾ ਹਾਲ ਹੈ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਚੋਣਾਂ ਕਰਵਾਉਣੀਆਂ ਚਾਹੀਦੀਆਂ, ਹਾਊਸ ਦੇ ਵਿੱਚ ਕਾਉਂਸਲਰ ਹੋਣੇ ਚਾਹੀਦੇ ਆ, ਜਿਨ੍ਹਾਂ ਦੇ ਨਾਲ ਆਪਾਂ ਹਾਊਸ ਵਿੱਚ ਬੈਠ ਕੇ ਕੰਮਾਂ ਦੇ ਜਿਹੜੇ ਆ ਉਹਨਾਂ ਵਿੱਚ ਕਰ ਸਕੀਏ ਕਿ ਇਹ ਕੰਮ ਹਾਊਸ ਵਿੱਚ ਆ ਹੋਵੇ।
ਉਹਦੇ ਕਰਕੇ ਸਾਰੇ ਥੋੜੇ ਸ਼ਸ਼ੋਪੰਜ ਦੇ ਵਿੱਚ ਆ ਕਿ ਅਸੀਂ ਕੀ ਕਰੀਏ ਤੇ ਕੀ ਨਹੀਂ ਕਰੀਏ। ਅਸੀਂ ਉਸ ਦੇ ਸਬੰਧ ਵਿੱਚ ਅੱਜ ਐਸਡੀਐਮ ਸਾਹਿਬ ਨੂੰ ਮਿਲੇ ਆ ਕਿ ਵੋਟਰ ਲਿਸਟਾਂ ਜਾਰੀ ਕੀਤੀਆਂ ਜਾਣ, ਵਾਰਡਬੰਦੀ ਦਾ ਸਾਨੂੰ ਪਤਾ ਲੱਗੇ ਕਿ ਕਿਹੜੀ ਵਾਰਡਬੰਦੀ ਤੇ ਇਲੈਕਸ਼ਨ ਹੋਣੀ ਆ।
ਉਹਨਾਂ ਦਾ ਹਾਊਸ ਚੱਲੂਗਾ, ਹਾਊਸ ਦੇ ਵਿੱਚ ਜੋ ਵੀ ਪਾਸ ਕਰਨਗੇ ਤਾਂ ਉਹਦੇ ਤਰੀਕੇ ਨਾਲ ਹੀ ਸ਼ਹਿਰ ਨੂੰ ਚਲਾਇਆ ਜਾਂਦਾ। ਜੇ ਅੱਜ ਫਰਜ਼ ਕਰੋ ਇਹ ਕੰਮ ਨਹੀਂ ਹੈਗਾ, ਜੇ ਸਰਕਾਰ ਨਹੀਂ ਕਰਾਉਂਦੀ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਕਮੀ ਹੈ ਸਰਕਾਰ ਦੇ ਵਿੱਚ।
ਜੇ ਸਾਨੂੰ ਵਾਰਡਬੰਦੀ ਕਲੀਅਰ ਹੋਊਗੀ ਤਾਂ ਹੀ ਅਸੀਂ ਇਤਰਾਜ਼ ਲਾ ਸਕਦੇ ਨਾ। 2020 ਦੀ ਜਿਹੜੀ ਵਾਰਡਬੰਦੀ ਹੈਗੀ ਆ, ਉਹ 'ਚ ਤਾਂ ਜਿਹੜੇ ਐਸਸੀ ਵਾਰਡਾਂ ਨੂੰ ਜਨਰਲ ਕੀਤਾ, ਜਨਰਲ ਵਾਰਡਾਂ ਨੂੰ ਐਸਸੀ ਕੀਤਾ, ਮਤਲਬ ਕਿ ਬਹੁਤ ਵੱਡਾ ਉਹ 'ਚ ਤਾਂ ਵੈਸੇ ਬਹੁਤ ਵੱਡਾ ਘਪਲਾ ਵਾ। ਤੇ ਮੈਨੂੰ ਤਾਂ ਲੱਗਦਾ ਜੇ 2020 ਦੇ ਇਹਨਾਂ ਨੇ ਵਾਰਡਬੰਦੀ ਲਾਗੂ ਕੀਤੀ ਤਾਂ ਹੋ ਸਕਦਾ ਕਿ ਉੱਤੇ ਫੇਰ ਸਟੇ ਲੱਗ ਜੇ ਕੋਰਟ 'ਚ, ਤੇ ਅਸੀਂ ਕੋਰਟ 'ਚ ਜਾਵਾਂਗੇ।
ਕਿ ਜਿਹੜੇ ਜਿੱਥੇ ਵੀ ਪੈਂਡਿੰਗ ਕੋਈ ਕੇਸ ਚੱਲਦੇ ਪਏ ਆ, ਹਾਈ ਕੋਰਟ ਨੇ ਹਦਾਇਤਾਂ ਕੀਤੀਆਂ ਕਿ ਜਿਹੜੀ ਵਾਰਡਬੰਦੀ ਤੇ ਇਲੈਕਸ਼ਨ ਹੋ ਕੇ ਹਟੀ ਆ, ਉਸ ਵਾਰਡਬੰਦੀ ਤੇ ਹੀ ਇਲੈਕਸ਼ਨ ਕਰਾਈ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਇੱਕ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਿੱਤਾ ਗਿਆ, ਜੋ ਕਿ ਚੋਣ ਕਮਿਸ਼ਨ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ 12 ਤਰੀਕ ਨੂੰ, ਜਿਸ ਵਿੱਚ ਕਿਹਾ ਗਿਆ ਸੀ ਕਿ 14 ਤਰੀਕ ਤੋਂ ਜਿਹੜੀ ਹੈਗੀ ਹੈ ਵੋਟਰ ਲਿਸਟਾਂ ਪਬਲਿਸ਼ ਕੀਤੇ ਜਾਊਗੀਆਂ ਤੇ 18 ਤਰੀਕ ਤੋਂ ਇਤਰਾਜ਼ ਲਏ ਜਾਊਗੇ ਤੇ 25 ਤਰੀਕ ਤੱਕ। ਉਸ ਤੋਂ ਬਾਅਦ 3 ਤਰੀਕ ਤੱਕ ਇਤਰਾਜ਼ਾਂ ਦੀ ਸੋਧ ਕੀਤੀ ਜਾਊਗੀ ਤੇ 7 ਦਸੰਬਰ ਨੂੰ ਇਹ ਨਵੀਂ ਲਿਸਟ ਜਾਰੀ ਕੀਤੀ ਜਾਊਗੀ ਵੋਟਰ ਲਿਸਟ। ਲੇਕਿਨ 14 ਤਰੀਕ ਤੋਂ ਬਾਅਦ ਇੱਕ ਵੀ ਅੱਜ ਤੱਕ ਕੋਈ ਲਿਸਟ ਜਾਰੀ ਨਹੀਂ ਹੋਈ। ਅੱਜ ਅਸੀਂ ਐਸਡੀਐਮ ਸਾਹਿਬ ਸਰਦਾਰ ਜਸਨਪ੍ਰੀਤ ਸਿੰਘ ਨੂੰ ਮਿਲੇ ਹਾਂ, ਜਿਨ੍ਹਾਂ ਨੂੰ ਦੱਸਿਆ ਕਿ ਇਹ ਲਿਸਟਾਂ ਬਾਰੇ ਕਿ ਸਾਨੂੰ ਕੋਈ ਵੋਟਰ ਲਿਸਟ ਜਾਰੀ ਨਹੀਂ ਕੀਤੀ ਗਈ, ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਤੁਹਾਡਾ ਕੇਸ ਹੈਗਾ ਵਾ, ਇਹ ਸੁਪਰੀਮ ਕੋਰਟ ਦੇ ਅੰਡਰ ਇਸ ਵੇਲੇ ਚੱਲ ਰਿਹਾ ਵਾ ਤੇ ਜੋ ਵੀ ਉੱਥੇ ਫੈਸਲਾ ਹੋਊਗਾ, ਇਹ ਡੀਸੀ ਸਾਹਿਬ ਨੇ ਫੈਸਲਾ ਕਰਨਾ ਵਾ। ਤੇ ਅਸੀਂ ਉਹ ਮੰਗ ਕੀਤੀ ਆ ਕਿ ਜਿਹੜੀ ਵੀ ਵਾਰਡਬੰਦੀ ਤੁਸੀਂ ਦੇਣੀ ਆ, ਚਾਹੇ ਉਹ 2015 ਦੀ ਆ, 2020 ਦੀ ਆ ਜਾਂ 2022 ਦੀ ਆ ਜਾਂ ਕੋਈ ਨਵੀਂ ਬਣਾਉਣੀ ਆ, ਉਹ ਜਲਦੀ ਤੋਂ ਜਲਦੀ ਜਾਰੀ ਕੀਤੀ ਜਾਵੇ, ਕਿਉਂਕਿ ਫਗਵਾੜੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ। ਮਾਰਚ 2020 ਚ 5 ਸਾਲ ਟਰਮ ਪੂਰੇ ਹੋ ਗਏ ਸੀ, 2015 ਚ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ ਸੀ ਤੇ ਕਿੱਡੀ ਵੱਡੀ ਇਹ ਇੱਕ ਡੈਮੋਕ੍ਰੇਸੀ ਹੋ ਕੇ ਵੀ ਕਿੱਡੀ ਵੱਡੀ ਤਰਾਸਦੀ ਆ, ਫਗਵਾੜੇ ਦਾ ਧੱਕਾ ਵਾ ਕਿ ਅੱਜ 5 ਸਾਲ ਹੋ ਗਏ ਆ, ਮਾਰਚ ਸਾਡੇ 2025 ਚ 5 ਸਾਲ ਪੂਰੇ ਹੋ ਜਾਣੇ ਬਿਨਾਂ ਹਾਊਸ ਤੋਂ, ਜਿਸ ਕਰਕੇ ਫਗਵਾੜੇ ਦਾ ਸਾਰਾ ਵਿਕਾਸ ਰੁਕਿਆ ਪਿਆ। ਫਗਵਾੜੇ ਦਾ ਕੋਈ ਕੰਮ ਨਹੀਂ ਹੋ ਰਿਹਾ, ਨਾ ਕੋਈ ਲਾਈਟਾਂ ਜਗ ਰਹੀਆਂ, ਨਾ ਕੋਈ ਇੱਥੇ ਨਵਾਂ ਪ੍ਰੋਜੈਕਟ ਸ਼ੁਰੂ ਹੋ ਰਿਹਾ, ਨਾ ਕੋਈ ਸੜਕਾਂ ਬਣ ਰਹੀਆਂ ਵਾ। ਬਹੁਤ ਮਤਲਬ ਕਿ ਮੰਦੇ ਹਾਲ ਆ। ਨਾ ਕੋਈ ਜਿਹੜੇ ਸਾਡੇ ਡੰਪ ਹੈਗੇ ਆ ਉਹ ਕੋਈ ਚੱਕੇ ਜਾ ਰਹੇ ਆ। ਬਹੁਤ ਸਫਾਈਆਂ ਦਾ ਬਹੁਤ ਬੁਰਾ ਹਾਲ ਚੱਲ ਰਿਹਾ, ਜਿਸ ਕਰਕੇ ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਜਿਹੜੇ ਸਾਡੇ ਸੀਨੀਅਰ ਸਾਡੇ ਕੌਂਸਲਰ ਆਏ, ਮੈਡਮ ਸਰਬਜੀਤ ਕੌਰ ਜੀ, ਮੈਡਮ ਪਰਮਜੀਤ ਕੰਬੋਜ ਜੀ, ਕਿੰਦਾ ਜੀ, ਸਾਡੇ ਮੰਗਾ ਜੀ, ਸਾਰੇ ਸਾਡੇ ਕੌਂਸਲਰ ਨਾਲ ਇੱਥੇ ਪਹੁੰਚੇ ਆ। ਤੇ ਮੈਂ ਇਹ ਮੰਗ ਕਰਦਾ ਡੀ ਸਾਹਿਬ ਤੋਂ ਕਿ ਡੀ ਸਾਹਿਬ, ਜੋ ਵੀ ਤੁਸੀਂ ਇਹ ਵਾਰਡਬੰਦੀ ਲਾਗੂ ਕਰਨੀ ਆ, ਵੈਸੇ ਤਾਂ ਜੋ ਵੀ ਸੁਪਰੀਮ ਕੋਰਟ ਨੇ ਆਰਡਰ ਕੀਤੇ ਉਹ 'ਚ ਇਹੀ ਕਿਹਾ ਕਿ ਜਿਹੜੀ ਵਾਰਡ ਵੋਟਰ ਲਿਸਟਾਂ ਦੇ ਪਹਿਲਾਂ ਜਿਹਦੇ ਹੋ ਚੁੱਕੀ ਆ ਆਪਣੀ ਇਲੈਕਸ਼ਨ, ਉਹ ਤੇ ਵੋਟਾਂ ਕਰਾਈਆਂ ਜਾਣ। 2015 ਦੀ ਵੋਟਰ ਲਿਸਟ ਤੇ ਇਲੈਕਸ਼ਨਾਂ ਹੋਈਆਂ ਸੀ, ਤਾਂ ਅਸੀਂ ਚਾਹੁੰਦੇ ਹਾਂ ਕਿ ਅਗਰ 2015 ਦੀ ਹੋਣ, ਬਾਕੀ ਤੁਹਾਡੀ ਮਰਜ਼ੀ ਆ ਜਿੱਥੇ ਕਰਾਣੇ ਆ। ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜਨ ਲਈ ਤਿਆਰ ਆ, ਪਰ ਇਹ ਡਿਲੇ ਨਾ ਕੀਤਾ ਜਾਵੇ। ਇਹ ਫਗਵਾੜਾ ਨਿਵਾਸੀਆਂ ਨਾਲ ਬਹੁਤ ਵੱਡਾ ਧੱਕਾ। ਵਾਹਿਗੁਰੂ ਜੀ ਕਾ ਖਾਲਸਾ।
ਫਗਵਾੜਾ, ਮਲੇਰਕੋਟਲਾ ਤੇ ਡੇਰਾ ਬਾਬਾ ਨਾਨਕ ਨੂੰ ਲੈ ਕੇ 605 ਇਹ ਕਲੀਅਰ ਕੀਤਾ ਤੁਸੀਂ ਅੱਜ?
ਹਾਂਜੀ ਹਾਂਜੀ ਹਾਂ, ਕੀਤਾ, ਗੱਲ ਕੀਤੀ ਇਹਨਾਂ ਨੇ। ਉਹਨਾਂ ਨੇ ਆਪ ਦੱਸਿਆ ਕਿ ਇਹ ਤਿੰਨਾਂ ਕਰਕੇ ਹੀ, ਤਿੰਨਾਂ ਦੇ ਡੀ ਸਾਹਿਬ ਨੇ ਜੋ ਵੀ ਕਰਨਾ ਆਰਡਰ ਡੀ ਸਾਹਿਬ ਨੇ ਦੇਖਣਾ ਇਹਨਾਂ ਬਾਰੇ, ਤੇ ਉਹਨਾਂ ਨੇ ਆਪ ਇਹ ਗੱਲ ਕਹੀ ਆ। ਹੋ ਸਕਦਾ ਜਿਹੜੀ ਇਹ ਕਹਿੰਦੇ ਕਿ ਜਿਹੜੀ ਵੋਟਰ ਲਿਸਟਾਂ ਸੁਧਾਈ ਦਾ ਕੰਮ ਹੈਗਾ, ਇਹ ਸ਼ਾਇਦ ਥੋੜਾ ਡਿਲੇ ਨਾਲ ਸ਼ੁਰੂ ਹੋਊਗਾ। ਮੈਨੂੰ ਤਾਂ ਲੱਗ ਰਿਹਾ ਕਿ ਜੋ ਪਹਿਲਾਂ ਧੱਕਾ ਹੁੰਦਾ ਆਇਆ ਵਾ, ਚਾਹੇ ਉਹ ਕਾਂਗਰਸ ਸਰਕਾਰ ਸੀ ਤੇ ਜਾਂ ਆਮ ਪਾਰਟੀ, 3 ਸਾਲ ਹੋ ਗਏ ਆ, ਤੇ ਮੈਨੂੰ ਤਾਂ ਲੱਗਦਾ ਕਿ ਸਾਲ 2 ਸਾਲ ਹੋਰ ਲਟਕ ਜਾਣੀਆਂ। ਨਹੀਂ, ਡੀ ਸਾਹਿਬ ਤੋਂ ਫਿਰ ਮੰਗ ਕਰਦੇ ਆ ਕਿ ਇੱਥੇ ਇਲੈਕਸ਼ਨਾਂ ਕਰਾਈ ਜਾਣ ਫਗਵਾੜੇ ਦੇ ਲੋਕਾਂ ਨਾਲ ਧੱਕਾ ਨਾ ਕੀਤਾ।
ਸਾਹਿਬ ਨਾਲ ਵੀ ਗੱਲ ਹੋਈ, ਉਹਨਾਂ ਨੇ ਵੀ ਕਿਹਾ ਵੀ ਮੈਂ ਰეკਮੈਂਡੇਸ਼ਨ ਤੁਹਾਡੀ ਡੀਸੀ ਸਾਹਿਬ ਨੂੰ ਭੇਜਦਾ ਹਾਂ। ਡੀਸੀ ਉਹਨਾਂ ਨੂੰ ਵੀ ਤੁਸੀਂ ਮਿਲੋਗੇ, ਕੋਈ ਅਕਾਲੀ ਦਲ ਵੱਲੋਂ ਵਫਦ ਜਾਊਗਾ?
ਹਾਂ ਬਿਲਕੁਲ, ਅਸੀਂ ਉਹਨਾਂ ਨੂੰ ਮਿਲ ਕੇ ਆਵਾਂਗੇ। ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਜਿਹੜੀ 2020 ਦੀ ਵਾਰਡਬੰਦੀ ਹੋਈ ਸੀ, ਉਹਦੇ ਵਿੱਚ ਜਿਹੜੀ 2015 ਸੀ ਉਹ 'ਚ 39 ਨੰਬਰ ਤੇ 50 ਨੰਬਰ ਵਾਰਡ BC ਸੀ। ਕੀ ਕਾਰਨ ਆ ਕਿ 2020 ਦੀ ਵਾਰਡਬੰਦੀ 'ਚ ਉਹੀ ਵਾਰਡ ਜਿਹੜੇ ਹੈਗੇ ਆ ਉਹ BC ਵਾਲੇ ਉਹ SC ਬਣ ਗਿਆ ਜਾਂ ਜਨਰਲ ਬਣ ਗਿਆ ਤੇ ਨਵੇਂ BC ward ਬਣਾਤੇ। ਕੀ ਕਾਰਨ ਹੋਇਆ ਕਿ ਉੱਥੋਂ ਜਿਹੜੀ ਬਸੋ ਹੈਗੀ ਆ 39, ਜਿਹੜੇ 2015 ਸੀ 39 ਨੰਬਰ ਵਾਰਡ ਤੋਂ ਜਿਹੜੀ BC ਉੱਥੇ ਵਸਨੀਕ ਸੀ ਉਹ ਕਿਤੇ ਹੋਰ ਚਲੇ ਗਏ, ਜਿਹੜੇ ਉੱਥੇ ਜਾ ਕੇ ਵਸਨੀਕ ਵੱਧ ਗਏ ਆ। ਮੈਂ
ਤੁਸੀਂ ਮੰਗ ਕਰਦੇ ਹੋ ਵੀ ਤੁਹਾਨੂੰ ਟਾਈਮ ਪ੍ਰੋਪਰ ਮਿਲਣਾ ਚਾਹੀਦਾ, ਪ੍ਰੋਪਰ ਸਰਕਾਰ ਤੁਹਾਨੂੰ ਇੱਕ ਪਹਿਲਾਂ ਲਿਸਟ ਜਾਰੀ ਕਰੇ, ਤੁਹਾਡੇ ਤੱਕ ਪਹੁੰਚਾਵੇ ਹਰ ਪਾਰਟੀ ਤੱਕ, ਫਿਰ ਉਹਦੇ ਤੇ ਇਤਰਾਜ਼ਾਂ ਲਈ ਵੀ ਟਾਈਮ ਤੁਹਾਨੂੰ ਪ੍ਰੋਪਰ ਮਿਲਣਾ ਚਾਹੀਦਾ।
ਨੈਚੁਰਲੀ ਦੇਖੋ, ਜੇ ਸਾਨੂੰ ਵਾਰਡਬੰਦੀ ਕਲੀਅਰ ਹੋਊਗੀ ਤਾਂ ਹੀ ਅਸੀਂ ਇਤਰਾਜ਼ ਲਾ ਸਕਦੇ ਨਾ। 2020 ਦੀ ਜਿਹੜੀ ਵਾਰਡਬੰਦੀ ਹੈਗੀ ਉਹ 'ਚ ਤਾਂ ਜਿਹੜੇ SC ward ਨੂੰ ਜਨਰਲ ਕੀਤਾ, ਜਨਰਲ ਵਾਰਡ ਨੂੰ SC ਕੀਤਾ, ਮਤਲਬ ਕਿ ਬਹੁਤ ਵੱਡਾ ਉਹ 'ਚ ਤਾਂ ਵੈਸੇ ਬਹੁਤ ਵੱਡਾ ਘਪਲਾ ਵਾ। ਤੇ ਮੈਨੂੰ ਤਾਂ ਲੱਗਦਾ ਜੇ 2020 ਦੇ ਇਹਨਾਂ ਨੇ ਵਾਰਡਬੰਦੀ ਲਾਗੂ ਕੀਤੀ ਤਾਂ ਹੋ ਸਕਦਾ ਕਿ ਉੱਤੇ ਫੇਰ ਸਟੇ ਲੱਗ ਜੇ ਕੋਰਟ 'ਚ, ਕਿ ਅਸੀਂ ਕੋਰਟ 'ਚ ਜਾਵਾਂਗੇ, ਕਿਉਂਕਿ ਉਹਦਾ 2020 ਦੀ ਜੇ ਵਾਰਡਬੰਦੀ ਲਾਗੂ ਕਰੂਗਾ ਅਸੀਂ ਫਿਰ ਕੋਰਟ ਜਾਵਾਂਗੇ।
ਅੱਛਾ, ਤੁਸੀਂ ਕੀ ਇੱਕ ਸਵਾਲ ਹੁਣ ਇਹਦੇ ਤੇ ਮੁੱਦਾ ਤੁਹਾਡੇ ਸਵਾਲਾਂ ਤੋਂ ਸਵਾਲ ਇਹ ਆ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਕਿਹੜੀ ਵਾਰਡਬੰਦੀ ਜਿਹੜੀ ਆ ਉਹਨੂੰ ਪਸੰਦ ਕਰਦਾ, 2015 ਦੀ ਕਰਦਾ, 2020 ਦੀ ਕਰਦਾ, 2022 ਦੀ ਕਰਦਾ?
ਅਸੀਂ ਦੇਖੋ, ਅਸੀਂ ਕਹਿੰਦੇ ਕਿ ਵਾਰਡਬੰਦੀ ਉਹ ਹੋਣੀ ਚਾਹੀਦੀ ਜਿਹੜੀ ਬਿਲਕੁਲ ਸਹੀ ਹੋਵੇ।
ਜਿਹੜੇ ਸੁਪਰੀਮ ਕੋਰਟ ਨੇ ਆਰਡਰ ਕੀਤੇ, ਉਹ 'ਚ ਇਹ ਕਿਹਾ ਕਿ ਜਿਨ੍ਹਾਂ ਦੇ ਵੋਟਾਂ ਹੋਈਆਂ ਉਹਨਾਂ ਦੇ
ਤਿੰਨਾਂ ਵਿੱਚੋਂ ਸਹੀ ਕਿਹਨੂੰ ਮੰਨਦੇ ਹੋ ਫਿਰ? ਉਹਨੂੰ ਕੋਈ ਨਾ ਕੋਈ ਆਧਾਰ ਤਾਂ ਮੰਨਿਆ ਜਾਊਗਾ ਨਾ।
ਨਹੀਂ, ਦੇਖੋ, ਅਸੀਂ ਜੋ ਪਹਿਲਾਂ ਸੁਪਰੀਮ ਕੋਰਟ ਨੇ ਆਰਡਰ ਕੀਤਾ ਵਾ ਕਿ ਜਿੱਥੇ ਵੋਟਾਂ ਹੋਈਆਂ ਉਹ ਵਾਰਡਬੰਦੀ ਲਾਗੂ ਕੀਤੀ ਜਾਵੇ।
ਸੁਪਰੀਮ ਕੋਰਟ ਜਿਹਨੂੰ ਸਹੀ ਮੰਨਦੇ।
2015 ਦੇ ਵੋਟਾਂ ਹੋਈਆਂ, ਬਾਕੀ ਦੋ ਨਵੀਂ ਬਣਾਉਣੀ ਨਵੀਂ ਬਣਾ ਲੈਣ, ਕੋਈ ਦਿੱਕਤ ਨਹੀਂ ਹੈਗੀ, ਪਰ ਬਣਾਉਣ ਸਹੀ। ਜਿਹੜੇ BC ward ਹੈਗੇ ਆ ਉਹਨੂੰ BC ਕੀਤਾ ਜਾਵੇ, ਜਿਹੜੇ SC ward ਉਹਨੂੰ SC ਕੀਤਾ ਜਾਵੇ। SC ਦੇਖੋ, SC ਜਿਹੜੇ ਮੁਹੱਲੇ ਹੈਗੇ ਉਹਨਾਂ ਨੂੰ ਜਨਰਲ ਕਰਤਾ, ਜਿਹੜੇ ਜਨਰਲ ਮੁਹੱਲੇ ਆ ਉਹਨਾਂ ਨੂੰ SC ਕਰ ਦਿੱਤਾ। ਇੱਕ ਗੱਲ ਹੋਰ, ਜਿਹੜੀ 2020 ਦੀ ਵਾਰਡਬੰਦੀ ਹੈਗੀ ਆ, ਉਹ 'ਚ ਜਿਹੜੀ ਰੇਲਵੇ ਲਾਈਨਾਂ ਲੰਘਦੀਆਂ ਉਹ ਸਤਨਾਮਪੁਰੇ ਏਰੀਆ ਨਹਿਰੂ ਨਗਰ ਨਾਲ ਜੋੜ ਦਿੱਤਾ। ਇਹ ਕਿੱਥੋਂ ਤੱਕ ਹੈਗਾ ਵਾ ਇਹ, ਮਤਲਬ ਕਿ ਕਿੱਥੋਂ ਲੋਕਤੰਤਰ ਆ ਇਹ?
ਸਿਰਫ ਇਸੇ ਵਾਰਡ ਤੇ, ਕੋਈ ਹੋਰ ਵਾਰਡਾਂ ਤੇ ਵੀ ਇਤਰਾਜ਼ ਆ? ਬੀਬੀ ਸਰਬਜੀਤ ਕੌਰ ਨੂੰ ਪੁੱਛਦੇ ਤੁਹਾਨੂੰ ਇਤਰਾਜ਼ ਕਿਸ ਤੇ ਆ, ਇਹ ਵੀ ਦੇਖੋ ਨਾ, ਅੱਜ ਬਹੁਤ ਜ਼ਰੂਰੀ ਆ ਵੀ ਤੁਹਾਡੇ ਇਤਰਾਜ਼ ਕਿਹੜੇ ਆ।
ਤਕਰੀਬਨ ਕਾਫੀ ਵਾਰਡਾਂ ਦੇ
ਇੱਕ ਤੇ ਖੁਰਾਨਾ ਸਾਹਿਬ ਨੇ ਦੱਸਤਾ, ਹੋਰ ਵਾਰਡਾਂ ਤੇ ਵੀ ਇਤਰਾਜ਼ ਆ ਤੁਹਾਨੂੰ?
ਦੇਖੋ ਇਤਰਾਜ਼ ਤਾਂ ਦੇਖੋ ਖੁਰਾਨਾ ਸਾਹਿਬ ਦੱਸ ਰਹੇ ਨੇ ਕਿ ਜਿਹੜੇ 85% ਐਸਸੀ ਆ ਉਹਨਾਂ ਨੂੰ ਜਨਰਲ ਬਣਾਤਾ, ਜਿਹੜੇ BC ਆ ਉਹਨਾਂ ਨੂੰ ਐਸਸੀ ਬਣਾਤਾ। ਇਸ ਤੋਂ ਵੱਧ ਕਿਹੜਾ ਇਤਰਾਜ਼ ਹੋ ਸਕਦਾ? ਜਿਹੜੀ ਘਰ ਦੀਆਂ ਵੋਟਾਂ ਚਾਰ ਚੱਕ ਕੇ ਉਹ ਕਿਸੇ ਹੋਰ ਏਰੀਏ ਵਿੱਚ ਪਾਤੀਆਂ, ਜਿਹੜੀਆਂ ਆਪਣੀਆਂ ਵੋਟਾਂ ਆ ਉਹ ਕਿਸੇ ਹੋਰ ਤੇ ਪਾਤੀਆਂ। ਉਹਨਾਂ ਨੇ ਇਹ ਕੀਤਾ ਕਿ ਜਿੱਥੇ ਸਾਨੂੰ ਨਹੀਂ ਵੋਟ ਪੈ ਰਹੀ ਉਹ ਵੋਟ ਕੱਟ ਕੇ ਹੋਰ ਏਰੀਏ 'ਚ ਭੇਜਤੀ।
ਠੇਕੇਦਾਰ ਸਾਹਿਬ।
ਮੇਰਾ ਵਾਰਡ ਜਿਹੜਾ ਜੀ, ਇਹਨਾਂ ਨੇ ਪਹਿਲਾਂ ਤਾਂ ਲੇਡੀਜ਼ ਕਰਤਾ, ਕੋਈ ਗੱਲ ਨਹੀਂ, ਪਰ ਵੋਟਰ ਸੂਚੀ ਜਦੋਂ ਦੇਖੀ ਆ ਮੈਂ ਹੈਰਾਨ ਰਹਿ ਗਿਆ ਕਿ 326 ਵੋਟਾਂ ਅਰਬਨ ਸਟੇਟ ਦੀਆਂ ਤੇ 145 ਵੋਟਾਂ ਜਿਹੜੀਆਂ ਵਾ ਸਾਧੂ ਰਾਮ ਕਲੋਨੀ ਦੀਆਂ ਪਾਈਆਂ ਹੋਈਆਂ। ਮੇਰੇ ਆਪਣੇ ਵਾਰਡ ਦੀਆਂ ਵੋਟਾਂ, ਮੇਰੀਆਂ ਵੋਟਾਂ ਕਿਸੇ ਹੋਰ ਵਾਰਡ 'ਚ ਪਾਤੀਆਂ। ਬਿਲਕੁਲ ਧੱਕਾ ਕੀਤਾ ਗਿਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਦੁਬਾਰਾ ਧੱਕਾ ਨਾ ਹੋਵੇ, ਸਾਫ਼ ਸੁਥਰੀ ਵੋਟਰ ਸੂਚੀ ਜਾਰੀ ਕਰੋ, ਉਹਨੂੰ ਅਸੀਂ ਦੇਖ ਕੇ ਜਿਹੜਾ ਵੀ ਇਤਰਾਜ਼ ਹੋਊਗਾ ਉਹ ਲਾਵਾਂਗੇ, ਨਹੀਂ ਤਾਂ ਹਾਈ ਕੋਰਟ ਦੇ ਜੋ ਹੁਕਮ ਆ 15 ਦੀ ਤੇ ਕਰਾਓ, ਅਸੀਂ ਤਿਆਰ ਬੈਠੇ। ਅੱਜ ਅਸੀਂ ਐਸਡੀਐਮ ਸਾਹਿਬ ਨੂੰ, ਸਮੁੱਚਾ ਅਕਾਲੀ ਦਲ ਜਿਹੜਾ ਫਗਵਾੜੇ ਦਾ ਵਾ, ਦਿਹਾਤੀ ਤੇ ਸ਼ਹਿਰੀ, ਅਸੀਂ ਰਲ ਕੇ ਐਸਡੀਐਮ ਸਾਹਿਬ ਨੂੰ ਮਿਲੇ ਆ। ਮੈਂ ਦੱਸਣਾ ਚਾਹੁੰਦਾ ਕਿ ਡੀਸੀ ਸਾਹਿਬ ਦੇ ਵੀ ਧਿਆਨ 'ਚ ਲਿਆਉਣੇ ਚਾਹੁੰਦਾ ਗੱਲ ਕਿ ਜਦੋਂ ਹਾਈ ਕੋਰਟ ਨੇ ਆਰਡਰ ਕੀਤੇ ਸੀਗੇ ਕਿ ਜਿਹੜੇ ਜਿੱਥੇ ਵੀ ਪੈਂਡਿੰਗ ਕੋਈ ਕੇਸ ਚੱਲਦੇ ਪਏ ਆ, ਹਾਈ ਕੋਰਟ ਨੇ ਹਦਾਇਤਾਂ ਕੀਤੀਆਂ ਕਿ ਜਿਹੜੀ ਵਾਰਡਬੰਦੀ ਤੇ ਇਲੈਕਸ਼ਨ ਹੋ ਕੇ ਹਟੀ ਆ ਉਸ ਵਾਰਡਬੰਦੀ ਤੇ ਹੀ ਇਲੈਕਸ਼ਨ ਕਰਾਈ ਜਾਵੇ। ਤੋਂ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ 2015 ਦੀ ਤੇ ਇਲੈਕਸ਼ਨ ਹੋਈ ਸੀ ਕਿ 2015 ਦੀ ਤੇ ਇਲੈਕਸ਼ਨ ਕਰਾ ਦੇਣ, ਕਿਉਂਕਿ 20 ਦਾ ਜਿਹੜਾ ਨੋਟੀਫਿਕੇਸ਼ਨ ਵਾਰਡਬੰਦੀ ਦਾ ਹੋਇਆ ਸੀ, ਲਿਸਟ ਜਨਤਕ ਨਹੀਂ ਸੀ ਹੋਈ। ਲਿਸਟ ਦੇ ਵਿੱਚ ਬਹੁਤ ਖਾਮੀਆਂ ਸੀ, ਜਿਹੜੀਆਂ ਵੋਟਾਂ ਕਿ ਦੂਜੇ ਏਰੀਏ ਦੀਆਂ ਪਈਆਂ ਹੋਈਆਂ ਸੀ ਤੇ ਆਪਣੇ ਏਰੀਏ ਦੀਆਂ ਬਾਹਰ ਸੀ। ਤੋਂ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਹਾਈ ਕੋਰਟ ਦੀਆਂ ਹੁਕਮਾਂ ਦੇ ਅਨੁਸਾਰ 2015 ਦੀ ਤੇ ਕਰਾਈ ਜਾਵੇ, ਜਾਂ ਜੇ 20 ਤੇ ਵੀ ਕਰਾਉਣੀ ਹੁਣ ਸੋਧ ਕੇ ਕਰਾਇਆ ਜਾਵੇ। ਅਸੀਂ ਤਿਆਰ ਹਾਂ ਇਲੈਕਸ਼ਨ ਲੜਨ ਲਈ।
20 ਵਾਰਡ ਦੀ ਵੈਸੇ ਗਲਤ ਆ,
ਤਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀ ਵੀ ਲਿਸਟ ਹੈਗੀ ਆ ਉਹਨੂੰ ਜਾਰੀ ਕੀਤਾ ਜਾਵੇ, ਤਾਂ ਜੋ ਅਸੀਂ ਫਗਵਾੜੇ ਦੀ ਇਲੈਕਸ਼ਨ ਨੂੰ ਲੜ ਕੇ ਚੰਗੇ ਤਰੀਕੇ ਨਾਲ ਜਿੱਤ ਕੇ ਅਕਾਲੀ ਦਲ ਦਾ ਆਪਣਾ ਇੱਥੇ ਮੇਅਰ ਬਣਾ ਸਕੀਏ।
20 ਦੀ ਵਾਰਡ ਦੀ ਗਲਤ।
ਇਹਨਾਂ ਸ਼ਬਦਾਂ ਦੇ ਨਾਲ ਮੈਂ ਪ੍ਰਸ਼ਾਸਨ ਤੋਂ ਆਸ ਕਰਦਾ ਕਿ ਸਾਡੀ ਜਿਹੜੀ ਇਹ ਮੰਗ ਨੂੰ ਧਿਆਨ 'ਚ ਰੱਖਿਆ ਜਾਊਗਾ। ਇਹਨਾਂ ਸ਼ਬਦਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਜੀ, ਲੋਕਤੰਤਰ ਰਾਜ ਦੇ ਅੰਦਰ ਕਾਰਪੋਰੇਸ਼ਨ ਹੋ ਜਾਣ, ਚਾਹੇ ਪੰਚਾਇਤਾਂ ਹੋ ਜਾਣ, ਚਾਹੇ ਜ਼ਿਲ੍ਹਾ ਪ੍ਰੀਸ਼ਦ ਜੋ ਵੀ ਹੈਗਾ, ਉਹ ਜਿਹੜਾ ਸਿਸਟਮ ਦੇ ਨਾਲ ਕਰਵਾਈਆਂ ਜਾਂਦੀਆਂ, 5 ਸਾਲ ਲਈ ਲੋਕ ਚੁਣਦੇ ਨੇ। ਇਹ ਤਕਰੀਬਨ ਮੈਨੂੰ ਲੱਗਦਾ ਵੀ 10.5 ਤੋਂ 9.5 ਸਾਲ ਤੋਂ ਪਲੱਸ ਟਾਈਮ ਹੋ ਗਿਆ ਇਹ ਚੋਣਾਂ ਹੋਈਆਂ ਨੂੰ। ਇਹ ਬਹੁਤ ਜਲਦ ਚੋਣਾਂ ਕਰਾਉਣੀਆਂ ਚਾਹੀਦੀਆਂ, ਕਿਉਂਕਿ ਵਿਕਾਸ ਤਦੇ ਹੋਊਗਾ ਜੇ ਨੁਮਾਇੰਦੇ ਚੁਣੇ ਜਾਣਗੇ, ਉਹਨਾਂ ਦਾ ਹਾਊਸ ਚੱਲੂਗਾ, ਹਾਊਸ ਦੇ ਵਿੱਚ ਜੋ ਵੀ ਪਾਸ ਕਰਨਗੇ ਤਾਂ ਉਹਦੇ ਤਰੀਕੇ ਨਾਲ ਹੀ ਸ਼ਹਿਰ ਨੂੰ ਚਲਾਇਆ ਜਾਂਦਾ। ਜੇ ਅੱਜ ਫਰਜ਼ ਕਰੋ ਇਹ ਕੰਮ ਨਹੀਂ ਹੈਗਾ, ਜੇ ਸਰਕਾਰ ਨਹੀਂ ਕਰਾਉਂਦੀ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਕਮੀ ਆ ਸਰਕਾਰ ਦੇ ਵਿੱਚ। ਸਰਕਾਰ ਨੂੰ ਕਰਾਉਣੀ ਚਾਹੀਦੀ ਇਲੈਕਸ਼ਨ। ਜੇ ਹੁਣ ਪਿਛਲੀਆਂ ਪੰਚਾਇਤਾਂ ਦੀਆਂ ਚੋਣਾਂ ਹੋਈਆਂ, ਉਹ ਵੀ ਜਿਹੜੀਆਂ ਚੋਣਾਂ ਹੋਈਆਂ, ਉਹ ਚੋਣਾਂ ਜੋ ਪਹਿਲੋਂ ਇਲੈਕਸ਼ਨ ਹੋਈ ਸੀਗੀ, ਉਹ ਉਸੇ ਆਧਾਰ ਤੇ 2018 ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਸੀ, ਉਸੇ ਵੋਟ ਸੂਚੀ ਤੇ ਜਿਹੜੀ ਹੁਣ ਇਲੈਕਸ਼ਨ ਹੋਈ ਹੈ। ਤੇ ਇਹ ਵੀ ਜਿਹੜੀ ਇਲੈਕਸ਼ਨ ਇਹ 15 ਦੇ ਵਿੱਚ ਇਲੈਕਸ਼ਨ ਹੋਈ ਆ 2015 'ਚ, ਤੇ 2015 ਦੇ ਹਿਸਾਬ ਨਾਲ ਹੀ ਇਹਨਾਂ ਨੂੰ ਇਲੈਕਸ਼ਨ ਜਿਹੜੀ ਪੰਜਾਬ ਸਰਕਾਰ ਨੂੰ ਕਰਾ ਦੇਣੀ ਚਾਹੀਦੀ ਹੈ। ਜੇ ਨਹੀਂ ਕਰਾਉਂਦੇ, ਕੁਝ ਉਹਦੇ ਵਿੱਚ ਕਰਦੇ ਆ, ਤਾਂ ਉਹਦਾ ਮਤਲਬ ਵੀ ਕੋਈ ਮਾਮਲਾ ਗੜਬੜ ਹੈ। ਤੇ ਇਸ ਕਰਕੇ ਲੋਕਾਂ ਦੀ ਇਹ ਮੰਗ ਆ, ਇਹ ਸ਼ਹਿਰ ਦੀ ਮੰਗ ਆ, ਸ਼ਹਿਰ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਚਾਹੁੰਦਾ। ਅਸੀਂ ਹਰੇਕ ਇਲੈਕਸ਼ਨ ਲੜਨ ਨੂੰ ਤਿਆਰ ਆ। ਸਾਡੇ ਵਰਕਰ, ਸਾਡੇ ਸਾਰੇ ਵੀਰ ਆਏ ਆ ਤੇ ਕੌਂਸਲਰ ਵੀ ਜਿਹੜੇ ਇਸ ਟਾਈਮ ਸੇਵਾਵਾਂ ਕਰ ਰਹੇ ਨੇ, ਤੇ ਰਣਜੀਤ ਸਿੰਘ ਖੁਰਾਨਾ ਜੀ ਹਲਕਾ ਇੰਚਾਰਜ ਨੇ ਸ਼ਹਿਰੀ ਦੇ, ਇਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਆ ਕਿ ਆਪਣੇ ਸਾਰੇ ਵਰਕਰਾਂ ਨੂੰ ਨਾਲ ਲੈ ਕੇ ਇਹ ਸਰਕਾਰ ਦੇ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਹੈ ਅਸੀਂ ਸਾਰਿਆਂ ਨੇ ਕਿ ਇਹ ਜਿਹੜੀਆਂ ਚੋਣਾਂ ਆ ਸਹੀ ਤਰੀਕੇ ਨਾਲ ਕਰਾਈਆਂ ਜਾਣ। ਅਸੀਂ ਜਿਹੜੀ ਚੋਣ ਕਰਾਉਣ ਨੂੰ ਮਤਲਬ ਬਿਲਕੁਲ ਤਿਆਰ ਬਰ ਤਿਆਰ ਆ ਲੜਨ ਨੂੰ। ਇਸ ਕਰਕੇ ਜਿਹੜਾ ਇਹ ਲੋਕਾਂ ਦੇ ਨਾਲ ਬੇਇਨਸਾਫੀ ਹੋ ਰਹੀ ਆ, ਇਹ ਨਹੀਂ ਹੋਣੀ ਚਾਹੀਦੀ।
ਇਹਨਾਂ ਨੇ ਤਿੰਨ ਵਾਰ ਕੌਂਸਲਰ ਰਹਿ ਚੁੱਕੇ ਨੇ, ਕਿੰਨਾ ਕੁ ਵਿਕਾਸ ਕਰ ਦਿੱਤੇ? ਤੁਸੀਂ ਤਾਂ ਬਤੌਰ ਕੌਂਸਲਰ ਹੋ, ਤੁਹਾਨੂੰ ਜਦੋਂ ਲੋਕ ਕਹਿੰਦੇ ਆ ਸਾਡੇ ਆ ਕੰਮ ਕਰਵਾਓ, ਪਰ ਕੌਂਸਲਰ ਕੋਲ ਇਸ ਵੇਲੇ ਕੋਈ ਤਾਕਤ ਨਹੀਂ ਆ, ਉਹਦੇ ਕੋਲ ਕੋਈ ਰਾਈਟ ਨਹੀਂ ਹੈਗੇ, ਕਿੱਦਾਂ ਦੀਆਂ ਮੁਸ਼ਕਲਾਂ ਤੁਹਾਨੂੰ ਆਉਂਦੀਆਂ ਸਾਹਮਣੇ ਪੇਸ਼?
ਇਸ ਦੇ ਵਿੱਚ ਸਾਨੂੰ ਬਹੁਤ ਵੱਡੀਆਂ ਮੁਸ਼ਕਲਾਂ ਆ ਰਹੀਆਂ ਆ। ਜਿਸ ਤਰ੍ਹਾਂ ਹਾਊਸ ਦੇ ਵਿੱਚ ਸਾਡਾ ਹਾਊਸ ਨਹੀਂ ਹੈਗਾ, 15 ਦੇ ਵਿੱਚੋਂ ਬਾਅਦ ਚੋਂ 20 ਦੀ ਇਲੈਕਸ਼ਨ ਤੋਂ ਬਾਅਦ ਇਲੈਕਸ਼ਨ ਨਹੀਂ ਹੋਈ ਹੈਗੀ, ਇਹ ਬਹੁਤ ਵੱਡੀ ਪ੍ਰੋਬਲਮ ਆ। ਕਿਉਂਕਿ ਇਸ ਕਰਕੇ ਪ੍ਰੋਬਲਮ ਆ, ਵਿਕਾਸ ਦੇ ਕੋਈ ਕੰਮ ਨਹੀਂ ਹੋ ਰਹੇ, ਕੋਈ ਨਿਕੰਮੀ ਸਰਕਾਰ ਆ ਗਈ ਆ ਜਿਹੜੀ 3 ਸਾਲਾਂ ਤੋਂ ਵਿਕਾਸ ਦਾ ਕੰਮ ਦੇਖੋ, ਚਾਹੇ ਕੋਈ ਸੜਕ ਲਾ ਲਓ, ਚਾਹੇ ਕੋਈ ਗਲੀਆਂ ਨਾਲੀਆਂ ਲਾ ਲਓ, ਚਾਹੇ ਤੁਸੀਂ ਸਟਰੀਟ ਲਾਈਟ ਲਾ ਲਓ। ਜੇ ਕੋਈ ਸਟਰੀਟ ਲਾਈਟ ਦਾ ਮੈਸੇਜ ਲਾਉਂਦੇ ਆ ਤੇ ਉਹ ਕਹਿੰਦੇ ਕਿ ਸਾਡੇ ਕੋਲ ਸਮਾਨ ਹੈ ਨਹੀਂਗਾ। ਤੇ ਇਸ ਤੋਂ ਵੱਧ ਸਰਕਾਰ ਨਿਕੰਮੀ ਕੀ ਹੋ ਸਕਦੀ ਆ? ਇਹਨਾਂ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਆ। ਇਹ ਇਲੈਕਸ਼ਨ ਕਰਾਉਣ ਤੋਂ ਡਰਦੇ ਆ। ਇਹ ਇਸ ਕਰਕੇ ਡਰਦੇ ਆ ਕਿਉਂਕਿ ਇਹਨਾਂ ਦੇ ਕੋਲ ਕੋਈ ਵਿਕਾਸ ਦਾ ਮੁੱਦਾ ਨਹੀਂ ਹੈਗਾ। ਜੇ ਕੋਈ ਮੁੱਦਾ ਹੁੰਦਾ ਤੇ ਇਹ ਸਾਡੇ ਨਾਲ ਦੁਬਾਰਾ ਚੋਣ ਕਰਾਉਂਦੇ। ਹੁਣ ਚੋਣ ਕਰਾਉਣ ਦੇ ਲਈ ਤਾਂ ਹਲੇ ਵੀ ਵੇਟ ਕਰਦੇ ਆ ਕਿ ਅਸੀਂ ਸੁਪਰੀਮ ਕੋਰਟ ਜਾਈਏ, ਜਾ ਕੇ ਉੱਥੇ ਅਸੀਂ ਹੋਰ ਟਾਈਮ ਲਈਏ, ਕੋਈ ਵਿਕਾਸ ਦਾ ਕੰਮ ਸ਼ੁਰੂ ਕਰ ਸਕੀਏ। ਲੇਕਿਨ ਇਹਨਾਂ ਕੋਲ ਕੋਈ ਟਾਈਮ ਨਹੀਂ ਮਿਲਿਆ ਹੈਗਾ, ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈ। ਇਸ ਵੇਲੇ ਸ਼ਹਿਰ ਦਾ ਹਾਲ ਦੇਖੋ, ਸਭ ਤੋਂ ਮਾੜਾ ਹਾਲ ਹੈ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਚੋਣਾਂ ਕਰਵਾਉਣੀਆਂ ਚਾਹੀਦੀਆਂ, ਹਾਊਸ ਦੇ ਵਿੱਚ ਕੌਂਸਲਰ ਹੋਣੇ ਚਾਹੀਦੇ ਆ, ਜਿਨ੍ਹਾਂ ਦੇ ਨਾਲ ਆਪਾਂ ਹਾਊਸ ਵਿੱਚ ਬੈਠ ਕੇ ਕੰਮਾਂ ਦੇ ਜਿਹੜੇ ਆ ਉਹਨਾਂ ਵਿੱਚ ਕਰ ਸਕੀਏ ਕਿ ਇਹ ਕੰਮ ਹਾਊਸ ਵਿੱਚ ਆ ਹੋਵੇ, ਚਾਹੇ ਉਹ ਤੁਸੀਂ ਲਗਾ ਲਓ ਡਿਵੈਲਪਮੈਂਟ ਦਾ ਕੰਮ ਲਾ ਲਓ, ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਨਹੀਂ ਹੈਗਾ। ਹਾਊਸ ਬਣਨਾ ਚਾਹੀਦਾ ਆ, ਕਿਸੇ ਵੀ ਸਰਕਾਰ ਦਾ ਬਣਨਾ ਚਾਹੀਦਾ, ਪਰ ਬਣਨਾ ਜ਼ਰੂਰ ਚਾਹੀਦਾ। ਹਾਊਸ ਦੇ ਵਿੱਚ ਬੈਠ ਕੇ ਜਿੰਨੇ ਵੀ ਕੌਂਸਲਰ ਹੋਣਗੇ ਉਹ ਆਪਣੇ ਜਿਹੜੇ ਮੁੱਦੇ ਆ ਉਠਾਉਣਗੇ, ਤਾਂ ਹੀ ਕੋਈ ਕੰਮ ਹੋਊਗਾ। ਇਸ ਕਰਕੇ ਮੈਂ ਇਹ ਚਾਹੁੰਦੀ ਹਾਂ ਕਿ ਇਹ ਇਲੈਕਸ਼ਨ ਜਿਹੜੀ ਆ ਜਲਦੀ ਤੋਂ ਜਲਦੀ ਕਰਵਾਈ।
ਜੀ, ਅੱਜ ਅਸੀਂ ਐਸਡੀਐਮ ਸਾਹਿਬ ਨੂੰ ਵੋਟਰ ਲਿਸਟਾਂ ਅਤੇ ਵਾਰਡਬੰਦੀ ਦੇ ਸੰਬੰਧ ਵਿੱਚ ਮਿਲੇ ਆ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਵੋਟਰ ਲਿਸਟਾਂ ਵੀ ਜਾਰੀ ਹੋ ਜਾਣਗੀਆਂ ਤੇ ਵਾਰਡਬੰਦੀ, ਪਰ ਹੁਣ ਤੱਕ ਕੁਝ ਵੀ ਨਹੀਂ ਹੋਇਆ। ਉਹਦੇ ਕਰਕੇ ਸਾਰੇ ਥੋੜੇ ਸ਼ਸ਼ੋਪੰਜ ਦੇ ਵਿੱਚ ਆ ਕਿ ਅਸੀਂ ਕੀ ਕਰੀਏ ਤੇ ਕੀ ਨਹੀਂ ਕਰੀਏ। ਅਸੀਂ ਉਸ ਦੇ ਸੰਬੰਧ ਵਿੱਚ ਅੱਜ ਐਸਡੀਐਮ ਸਾਹਿਬ ਨੂੰ ਮਿਲੇ ਆ ਕਿ ਵੋਟਰ ਲਿਸਟਾਂ ਜਾਰੀ ਕੀਤੀਆਂ ਜਾਣ, ਵਾਰਡਬੰਦੀ ਦਾ ਸਾਨੂੰ ਪਤਾ ਲੱਗੇ ਕਿ ਕਿਹੜੀ ਵਾਰਡਬੰਦੀ ਤੇ ਇਲੈਕਸ਼ਨ ਹੋਣੀ ਆ, ਫਿਰ ਉਸ ਹਿਸਾਬ ਨਾਲ ਅਸੀਂ ਆਪਣੀ ਤਿਆਰੀ ਕਰੀਏ।
Subscribe now And press the bell icon. Never miss an update.